ਅੱਜ ਪੰਗਾ ਖੜਾ ਹੋ ਗਿਆ, ਹੇਠਲੇ ਪਾਈਪ ਜਿਹੜੇ ਪਾਏ ਤੇ ਬਾਈ ਮੋੜ ਕੇ ਬਹੁਤ।
ਹਾਂਜੀ।
ਉਹ ਬੰਦ ਹੋ ਗਏ।
ਤਾਂ ਦੁਬਾਰਾ ਪੱਟੇ ਇੱਧਰ ਆਹ, ਉਧਰ ਦੂਆ ਤੋੜ ਕੇ ਪਾਇਆ, ਲੋਟ ਕਰੇ।
ਫਿਰ ਇੱਧਰ ਨੇੜੇ ਹੀ ਜੋੜਤੇ ਹੁਣ।
ਹੁਣ ਸਿੱਧਾ ਹੀ ਪਾਤਾ।
ਪਹਿਲਾਂ ਇਹ ਤਾਂ ਵੀ ਕਿਹੜਾ ਟਾਇਲ ਲਾਉਣੀ ਆ।
ਹਾਂਜੀ।
ਨਹੀਂ ਤਾਂ ਉੱਪਰ ਹੀ ਪਾ ਦੇਣੇ ਤੇ ਆਪਾਂ ਨੇ।
ਇਹੀ ਆ।
ਹੁਣ ਇਹ ਆ ਵੀ ਚੱਲ ਟਾਇਲ ਲਾਉਣੀ ਆ।
ਥੋੜੀ ਜਿਹੀ ਲੈਂਥ ਪੈਣੀ ਹੈ ਵੱਢ ਕੇ ਜੀ।
ਇੰਨੇ ਚ ਇਹਦਾ ਕੰਮ ਲੋਟ ਆ ਗਿਆ।
ਛੋਟਾ। ਹਾਂਜੀ। ਉਧਰ ਗਾਡਰ ਵੀ ਵੱਢ ਹੋ ਗਿਆ।
ਉਹ ਟਾਇਲਾਂ ਵਾਲਾ ਵੀ ਆ ਗਿਆ ਅੱਜ।
ਹਾਂਜੀ।
ਉਧਰ ਪੇਂਟਰ ਸਾਹਿਬ ਵੀ ਲੱਗੇ ਹੋਏ ਮਸ਼ੀਨ ਕਰਨ।
ਅੱਜ ਸਾਰੇ ਜਣੇ ਆ ਗਏ।
ਇਹ ਕਿੰਨਾ ਖੌਫ ਆਇਆ ਉਹਨੇ। ਗਾਡਰ ਲੱਗਿਆ ਹੋਇਆ।
ਬਾਹ ਪਾ ਕੇ ਆਪਣਾ ਕੰਮ ਖਤਮ ਆ ਲੋਕਾਂ ਦਾ। ਹੈ ਜੀ। ਵਾਹ। ਓਕੇ।
ਓਕੇ।
ਬਾਹਰ ਤਾਰ ਕੱਢਣੀ ਆ ਵਿੱਚ ਸਟੀਲ ਵਾਇਰ ਪਾ ਕੇ।
ਲੋ ਵੀ ਵੱਢ ਗਿਆ ਸੋਨੀ ਹੈ। ਵੱਢ ਕੇ ਕਿੰਨਾ ਪਿੱਛੇ ਹਟ ਗਿਆ ਇਹ? ਪਿੱਛੇ ਨੂੰ ਕਿ ਥੋੜੇ ਜਿਹਾ ਕਰਕੇ ਗਿਆ ਉਹ। ਗਾਡਰ 4 ਉਂਗਲ ਪਿੱਛੇ ਹਟਿਆ ਵਾ ਉਹ। ਲਓ ਜੀ, ਚੱਲਦਾ। ਦੋ ਕੁ ਦਿਨ ਦਾ ਹੋਰ ਔਖਾ ਗਾਹ ਪਿਆ ਵਾ, ਉਸ ਤੋਂ ਬਾਅਦ ਘਟ ਜਾਣਾ। ਇੱਧਰ ਸਾਡੇ ਪੇਂਟਰ ਨੇ ਇਹਨੂੰ ਵੀ ਪੇਂਟ ਮਾਰਤਾ ਬਾਈ ਮਸ਼ੀਨ ਨੂੰ। ਉਹ ਪੇਂਟਰ ਖਾਣਾ ਪੀਣਾ ਨਹੀਂ ਹੈਗਾ ਸਾਲਾ, ਪੁੱਠੀਆਂ ਚੀਜ਼ਾਂ ਖਾਈ ਪੀ ਜਾਂਦਾ। ਮਾਰਤਾ ਇਹਨੂੰ ਪੇਂਟ ਅੰਦਰਲੀ ਸਾਈਡ।
ਅੰਦਰ ਸਾਈਡ ਮਾਰਨ ਲੱਗਿਆ। ਆਹ ਸਫਾਈ ਸਫੂਈ ਕਰਕੇ ਕਚਰਾ ਉਤਰਦਾ।
ਹਾਂ, ਇਹਨੂੰ ਵੀ ਮਾਰ ਦੇ।
ਕੱਟੇ ਨੂੰ ਚਿੱਟਾ ਰੰਗ ਕਰਦੀ।
ਆ ਮੋਟਰ ਮਾਰ ਦੇਣੀ, ਆਹ ਪਰਾ ਫੱਟਾ।
ਬਸ ਜਿਹਨੂੰ ਵੱਜਦਾ ਮਾਰੀ ਜਾ, ਜਿਹੜਾ ਰੰਗ ਹੈਗਾ ਉੱਪਰ ਮਾਰ ਦੇ।
ਜਿਹੜਾ ਹਰਾ ਹਰਾ ਉਹ ਰਹਿਣ ਦੇਣਾ।
ਹਾਂ, ਬਸ ਜਿਹੜਾ ਰੰਗ ਦਿਖਦਾ ਤੈਨੂੰ ਨਿਬੇੜ ਦੇ।
ਹਰ ਪੇਟੀ ਅੰਦਰ ਕਰਾ ਦੀਆਂ।
ਹਾਂ, ਆ ਗਏ ਬਸ, ਲੱਗੇ ਪੇਟੀ ਕਰਨ ਅੰਦਰ।
ਅੰਦਰ ਕਰਾਈ ਨਹੀਂ ਸਾਫ ਮਾੜੀ ਮੋਟੀ?
ਗਿੱਲੀ ਮਾਰਤੀ ਤੀ, ਹੁਣ ਸਾਫ਼ ਕਰਾ ਦਿੰਦਾ। ਇੱਕ ਬੰਦਾ ਆ ਗਿਆ ਜਿਹੜਾ ਸਵੇਰ ਦਾ ਮੈਂ ਉੱਧਰ ਲੱਗਿਆ ਵਾ, ਪਾਈਪਾਂ ਕੀ ਨਹੀਂ, ਪਾਈਪਾਂ ਨੇ ਉਲਝਾ ਲਿਆ।
ਆ ਗਿਆ ਕੋਈ ਨੂੰ ਤੁਸੀਂ ਲਾਈਟ ਹੈ।
ਚੱਲ ਇਹਦੀ ਵੀ ਜਾਨ ਬਣ ਗਈ। ਕੱਟੀ ਨੂੰ ਰੰਗ ਮਾਰ ਦੇ, ਦੇ ਕੇ ਕਹਿਣਾ ਹੌਂਕਦੀ ਗਰਮੀ 'ਚ।
ਕਰਦੇ ਚਿੱਟਾ ਰੰਗ ਵਾਲੇ
ਇਹਦੀ ਪਾਰਟੀ ਕਰ ਲਈ ਜੀ ਆਪਾਂ ਨੇ।
ਹਾਂ। ਜਿੱਦਾਂ ਜੰਮੀ ਆ ਉਰੀ ਦਾ ਤੂੰ। ਹੋ। ਐ ਸੋਨੀ, ਉਦਣ ਉਰੀ ਦਾ ਇਹ।
ਕੱਟੀ ਆ?
ਹਾਂ।
ਇਹ ਨਾਲ ਹੀ ਉਹ ਕਰਦੇ।
ਨਾਲੇ ਦੋ ਦੋ ਤਿੰਨ ਤਿੰਨ ਟਾਈਮ ਨਲਾਉਂਦਾ ਇਹਨੂੰ।
ਸਾਲੀ ਸਮੂਹ ਉਹ ਚਿੱਟੀ ਥੋੜੀ ਜਿਹੀ ਰਹਿ ਗਈ।
ਚੱਲ। ਆ ਦੇਖ ਹੁਣ ਆ ਫਾਇਦਾ ਇਹਦਾ ਲੌਕ ਦਾ ਹੈ। ਲਾ ਕੇ ਗਿਆ ਬੰਦਾ ਕਿ ਨਹੀਂ? ਚੱਲ ਨਵੇੜ। ਆ ਠੀਕ ਆ, ਵੱਢ ਦੇ ਇੱਥੇ ਤੇ, ਹੁਣ ਦੇਖਣਾ ਦਿਖਾਉਣਾ ਕਿਆ ਏ।
ਬਾਬਾ ਜੀ ਤਾਂ ਕਹਿੰਦੇ ਪੂਰਾ ਕੱਢੋ।
ਪੂਰਾ ਕਿੱਥੇ ਨਿਕਲਣਾ, 4 ਫੁੱਟ ਟੋਆ।
ਬਾਬਾ ਜੀ ਐਂ ਕਹਿੰਦੇ ਜਿੰਨਾ ਨਿਕਲਦਾ ਕੱਢੋ।
ਹਾਂ, ਓਨਾ ਕੱਢਣਾ ਜਿੰਨਾ ਨਿਕਲਦਾ।
ਬਹੁਤ ਹੈ ਇੰਨਾ ਕੁ।
ਉੱਥੇ ਗੱਡ ਹੋ ਜਾਣਾ ਆਪਣਾ ਕੱਟੀਆਂ ਨੂੰ, ਜਿਹੜਾ ਖੁੱਲਾ ਛੱਡਣਾ।
ਹਾਂਜੀ, ਇਹ ਤਾਂ ਹੈ। ਉੱਪਰੋਂ ਤਾਂ ਹੋ ਗਿਆ ਸਹੀ ਹੈ।
ਪਹਿਲਾਂ ਸਰੀਏ ਜੇ ਵੱਢਦੇ ਨਹੀਂ ਜਿਹੜੇ ਤੰਗ ਕਰਦੇ ਤੈਨੂੰ। ਆਹ ਸੱਟ ਮਾਰੂੰਗਾ ਹੁਣ ਖੜਕਾ। ਬਹੁਤ ਗਰਮੀ, ਪਰ ਹਵਾ ਚੱਲ ਪਈ ਮਾੜੀ ਜੀ ਹੁਣ। ਉਧਰ ਟਾਇਲ ਵਾਲੇ ਵੀ ਆਏ ਵੇ ਅੱਜ।
ਉਹ ਕਿੱਥੇ ਗਿਆ ਬਿੰਦੂ?
ਬਿੰਦੂ ਉਹ ਮਸ਼ੀਨ ਨੂੰ ਕਰਦਾ ਰੰਗ।
ਉਹਨੂੰ ਕਹੇ ਵੀ ਜਿਹੜਾ ਕਰਾਉਣਾ ਕਰਾ ਲੈ ਹੁਣ।
ਪੇਟੀਆਂ ਅੰਦਰ ਕਰਨੀਆਂ।
ਬਸ ਪੇਟੀਆਂ ਨੂੰ ਰਹਿ ਗਿਆ, ਗਾਡਰ ਨੂੰ ਵੀ ਕਰ ਗਏ।
ਗਾਡਰ ਨੂੰ ਕਰ ਗਿਆ?
ਆ ਦੇਖੋ।
ਨੀਲਾ ਨਹੀਂ ਕਰਿਆ ਉਹਨੇ?
ਪ੍ਰਾਈਮਰ ਮਾਰਿਆ ਹੋਣਾ।
ਹਾਂ, ਨੀਲਾ ਪਿਆ ਇੱਥੇ, ਨੂੰ ਦੇ ਦੀ, ਨੀਲਾ ਮਾਰ ਦੂੰਗਾ ਉਹ।
ਉਹ ਨੀਲਾ ਪਿਆ ਆ।
ਹਾਂ।
ਹੋਰ ਵੀ ਕਰਤਾ। ਅਸੀਂ ਵੀ ਕਰਵਾ ਲਈ।
ਕੋਈ ਨਹੀਂ, ਦੇਖ ਲੈਂਦੇ ਆ। ਹਾਂ, ਨਿਕਲ ਗਿਆ। ਦੇਖੀ, ਦੇਖੀ, ਦੇਖੀ। ਹਟਿਆ ਨਹੀਂ ਮੁੰਡਾ, ਵੱਢ ਕੇ ਛੱਡਿਆ ਗਾਡਰ ਸਾਡਾ। ਚੱਲ, ਚੱਲ, ਟੁੱਟ ਗਿਆ। ਲੈ ਬਈ। ਲੱਗਦਾ ਹੁਣ ਖੁੱਲਾ ਖੁੱਲਾ। ਉਹ ਇਹ ਸ਼ੈੱਡ ਲੱਗਦਾ ਹੁਣ ਖੁੱਲਾ ਖੁੱਲਾ। ਹੈਂ?
ਹੋ ਹੋ ਹੋ।
ਹਾਂ। ਸੋਨੀ, ਜੈਕ ਵੀ ਢਿੱਲਾ ਕਰਕੇ ਦੇਖ ਲੈ ਵੀ ਹਿਲਦਾ ਤਾਂ ਨਹੀਂ ਥੱਲੇ ਨੂੰ। ਕਿਤੇ ਫੇਰ ਗਾਡਰ ਲਾਉਣਾ ਪਵੇ। ਆ ਰਾਡ ਉੱਥੀ ਪਈ ਸੀ, ਆ ਪਈ। ਹੈਂ?
ਆਉਂਦਾ ਥੱਲੇ ਨੂੰ?
ਪਤਾ ਨਹੀਂ। ਕੁਛ ਨਹੀਂ ਪਤਾ ਲੱਗਦਾ। ਬਸ ਖੜ ਗਿਆ। ਹੁਣ ਲੱਗਦਾ ਐ ਖੁੱਲਾ ਖੁੱਲਾ ਉਹਦੇ ਗਾਣੇ। ਓ, ਹੁਣ ਦੇ ਟੌਰ ਲੱਗਦੀ ਕਿ ਨਹੀਂ? ਜੇ ਉਹ ਦੂਆ ਵੀ ਕੱਢ ਦਿੰਦੇ ਫੇਰ ਦੇਖਦੇ। ਜੇ ਉਹ ਦੂਆ ਵੀ ਕੱਢ ਦਿੰਦੇ ਫੇਰ ਦੇਖਦੇ ਟੌਰ।
ਨਹੀਂ ਬਾਬਾ ਜੀ।
20,000 ਰੁਪਏ ਦਾ ਹੋਰ ਗੁੰਡਾ।
ਚੱਲ ਕੋਈ ਨਾ, ਇੱਕ ਨਿਕਲ ਗਿਆ ਇੰਨੇ ਚ ਹੁਣ।
ਇਹਦਾ ਮਜ਼ਬੂਤੀ ਬਹੁਤ ਆ। ਇਹ ਅੱਧਾ ਇਹਨੇ ਚੱਕਿਆ, ਇਹਦੇ ਬੜਾ ਵਜਨ ਥੋੜਾ ਹੈ।
ਲੱਗਦਾ ਵਧੀਆ ਹੁਣ।
ਉਹਨੇ ਬਹੁਤ ਸਪੋਰਟ ਦਿੱਤੀ ਵੀ ਕਬਲੇ ਨੇ।
ਉਹਦੀ ਸਪੋਰਟ ਬਹੁਤ ਹੈ ਗਮਲੇ ਦੀ।
ਹੁਣ ਬੰਦ ਹੋਈ। ਚੱਲ 10 ਫੁੱਟ 3 ਇੰਚ ਨਿਕਲਿਆ, ਯਾਨੀ ਕਿ 9 ਫੁੱਟ ਨਾ 3 ਫੁੱਟ 9 ਇੰਚ ਹਲੇ ਧਰਤੀ 'ਚ ਹੋਰ ਇੱਥੇ ਤੇ
3.75 ਫੁੱਟ।
3.75 ਫੁੱਟ ਹਲੇ ਧਰਤੀ 'ਚ ਆ, 3.75 ਫੁੱਟ ਹਲੇ ਥੱਲੇ ਆ ਜਿਹੜਾ ਵਿੱਚ ਦੱਬਦਾ। ਦੇਖ ਲਾ ਇੰਨਾ ਡੂੰਘਾ ਦਾ ਸ਼ੈੱਡ, ਇੰਨਾ ਉੱਚਾ ਪਾਇਆ ਤਾਂ ਉਸ ਟਾਈਮ
ਪ੍ਰਵੀਨ ਕਿੱਥੇ ਹੈ?
ਪੇਟੀ ਦਾ
ਆਹੋ, ਹੁਣ ਆਇਆ ਕਹਿ।
ਸ਼ੈੱਡ ਇੰਨਾ ਉੱਚਾ ਪਾਇਆ ਤਾਂ ਵੀ 14 ਫੁੱਟਾ ਗਾਡਰ ਲਾਇਆ ਤਾਂ ਅਸੀਂ। ਦੇਖ ਲੈ ਐ ਜੇ ਨਾ ਦੇਖ ਪੂਰਾ ਦੇਖਿਆ ਜਾਵੇ ਹੁਣ ਪ੍ਰੋਪਰ ਵੀ 4 ਫੁੱਟ ਤੇ ਉੱਪਰ ਥੱਲੇ ਆ ਗਿਆ ਧਰਤੀ 'ਚ। ਅਜੇ ਗਿੱਠ ਥੱਲੇ ਵੀ ਵੱਢਿਆ ਆਪਾਂ ਨੇ, 4.25 ਫੁੱਟ 4.5 ਫੁੱਟ ਦੇ ਕਰੀਬ ਆ। 9 ਫੁੱਟ 2 ਇੰਚ ਰਹਿ ਗਿਆ ਸ਼ੈੱਡ ਨਾ, 9.25 ਫੁੱਟ ਰਹਿ ਗਿਆ ਸ਼ੈੱਡ ਆਪਣਾ।
ਅੱਜ ਦੇਖਣਾ ਮਿਲ ਗਿਆ।
ਮਿਲਿਆ ਤਾਂ ਹੈਗਾ ਤਾਂ ਕੱਲ 9.25 ਰਹਿ ਗਿਆ 14 ਵਿੱਚੋਂ। ਦੇਖ ਲੈ ਵੀ ਤੂੰ ਇੰਨਾ ਧਰਤੀ 'ਚ ਲੰਘ ਗਿਆ ਵਿਚਾਰਾ। ਚੱਲ ਕੋਈ ਨਹੀਂ।
ਕਿਆ ਕਰਾਂ ਹੁਣ, ਫਾਈਬਰ ਲਾ ਦੂੰਗਾ।
ਹਾਂ ਫਾਈਬਰ ਲਾ ਲੈ, ਇੱਥੇ ਪਿਆ ਨੂੰ ਵੀ ਫਿੱਟ ਕਰ ਦੂੰਗੇ।
ਲੈ ਆਈਏ ਚੱਕ ਕੇ।
ਫਾਈਬਰ ਚੱਕਣੇ ਆ, ਚਾਰ ਇੱਟਾਂ ਲਿਆ ਵੀ ਹੁਣ ਪਹਿਲਾਂ।
ਲਿਆ।
ਪੇਂਟਰ ਸਾਹਿਬ ਰੰਗ ਵਧੀਆ ਲੱਗਦਾ ਰੰਗ ਹੈ,
ਹੈ। ਗ੍ਰੇ ਰੰਗ ਭਾਈ ਆਹੀ ਚੱਲਦਾ ਅੱਜ ਕੱਲ੍ਹ ਗੇਟਾਂ ਗੂਟਾਂ ਨੂੰ, ਦਰਵਾਜ਼ਿਆਂ ਨੂੰ ਵੀ।
ਰੰਗ ਦੀ ਟੌਰ ਆ।
ਚਿੱਟੇ ਰੰਗ ਦੇ ਜ਼ਿਆਦਾ ਛੱਡ ਦਿੰਦਾ ਨਾ ਹੁਣ। ਹੁਣ ਕਲਰਫੁਲ ਘੱਟ ਕਰਾਉਂਦੇ ਲੋਕ। ਚਿੱਟਾ ਰੰਗ ਮਰਾ ਕੇ ਦਰਵਾਜ਼ੇ ਚਿੱਟਿਆਂ ਨੂੰ ਗ੍ਰੇ ਰੰਗ ਕਰਾ ਦਿੰਦੇ ਆ।
ਆ ਬਹੁਤ ਇਹੀ ਕਰਨਾ ਤਾਂ ਆਪਾਂ ਨੇ ਇਹ ਦਰਵਾਜ਼ੇ ਨੂੰ, ਇਹ ਦਰਵਾਜ਼ੇ ਨੂੰ
ਹੈ। ਚੱਲ ਕੋਈ ਨਾ।
ਤੇਰੇ ਪੇ ਛੱਤਰ ਫਿਰਨੇ ਵਾਲਾ ਪੇਂਟਰ ਪਰ। ਆ ਰੰਗ ਹੈ ਬਹੁਤ ਜੱਚਦਾ, ਵਧੀਆ ਲੱਗਦਾ, ਟੌਰ ਲੱਗਦੀ ਰੰਗ ਦੀ। ਕਿਆ ਯਾਰ ਪੇਂਟਰ ਸਾਹਿਬ।
ਮੜੀ ਟੇਢੀ ਹੋ ਜੂਗੀ ਇਹ।
ਹਾਂ ਹਾਂ ਕਾਤੇ
ਹੈ। ਥੱਲੇ ਮਾਰ ਦੋਗੇ ਇਹ।
ਤੂੰ ਆਰਡਰ ਕਰ, ਪੁੱਠੀ ਨਾ ਕਰ ਦਈਏ। ਚੱਲ ਘਰ ਦੇ ਤਾਂ ਖੁਸ਼ ਹੋ ਜੂਗੇ ਦੇਖ ਕੇ ਇਹ ਵਿਆਹ ਵਾਲੀ ਪੇਟੀ ਨੂੰ ਰੰਗ ਹੋ ਗਿਆ।
ਹਾਂ। ਆ ਫਿਰ ਆ ਕਿਹੜੀ ਦੀ?
ਕੋਈ ਵਿਆਹ ਵਾਲੀ ਹੋਆ।
ਦੋ ਆਈਆਂ ਹੈ।
ਦੋ ਆਈਆਂ। ਵਧੀਆ ਲੱਗਦਾ ਰੰਗ।
ਲੱਗੀ ਫਾਈਬਰ ਜੀ, ਹੋ ਗਿਆ ਫਿੱਟ ਹੈ, ਮੈਂ ਕਰ ਦਿੱਤਾ ਫਿੱਟ।
ਆ ਵੱਡੇ ਹੋ ਜਿੱਕਣਾ
ਨੀਚੇ ਵਾਲਾ ਵੀ ਵੱਢਿਆ ਹੋਇਆ, ਇਹ ਉੱਪਰਲਾ ਹੀ ਰਹਿੰਦਾ। ਬਾਕੀ ਅੱਧਾ ਹੋ ਗਿਆ, ਅੱਧਾ ਗੇਟ ਫਿੱਟ ਹੋ ਗਿਆ, ਅੱਧਾ ਰਹਿ ਗਿਆ, ਇੱਕ ਪਾਸਾ ਹੋ ਗਿਆ। ਇੱਥੇ ਗਲੀਆਂ ਵੀ ਕਢਾ ਹੋਣੀਆਂ ਜੀ ਇਹਦੀਆਂ, ਉਦਣ ਰਹਿ ਗਈਆਂ।
ਚਾਬੀ ਕਾ ਕਰ ਦੂੰਗੇ ਤੁਸੀਂ।
ਪਹਿਲਾਂ ਵੀ ਇੰਨੇ ਕਿਤੇ ਜੀ। ਚੱਲੀਏ ਲਿਆਈਏ ਅਗਲਾ।
ਲਓ ਜੀ ਲਾਤੀ ਫਾਈਬਰ ਗੇਟ ਨੂੰ, ਵਧੀਆ ਲੱਗਦੀ ਏ। ਇੱਧਰ ਬਾਪੂ ਸਾਡਾ ਝੂਲੇ ਪਰੇ ਪਿਆ ਰਹਿੰਦਾ। ਹੂੰ ਗਰਮ ਨਹੀਂ ਹੈਗਾ ਬਾਪੂ ਝੂਲਾ? ਗਰਮ ਨਹੀਂ?
ਬਹੁਤ ਸੋਹਣੀ ਚੱਲਦੀ ਬਾਹਰ।
ਹਾਂ, ਇਹ ਵੀ ਵਿਚਾਰਾ ਗਰੀਸ ਮੰਗਦਾ, ਆਵਾਜ਼ ਕਰਦਾ।
ਹਾਂ, ਕਰਨੀ ਉਹ ਆਵਾਜ਼।
ਲੱਗੇ ਬਾਈ। ਲੈ ਲੱਗੀ ਗੇਟ ਨੂੰ ਵੀ ਫਾਈਬਰ, ਹੁਣ ਹੋ ਗਿਆ ਬੰਦ।
ਹਾਂ, ਬੰਦ।
ਦਿਖਣਾ ਸਾਰਾ ਕੁਝ ਸੜਕ ਪਰ ਤੇ।
ਐਨ ਵਧੀਆ ਬਣ ਗਿਆ।
ਹੁਣ ਬਾੜੇ ਵਾਲਾ ਰਹਿ ਗਿਆ।
ਆਹ ਜਿਹੜਾ ਜਿੰਦਾ ਜਿਹਾ ਲਾਉਣਾ ਉਹ ਕਿੱਥੇ ਹੈ?
ਹਾਂ, ਕੰਧ ਨੂੰ ਖੜਾ ਗੱਲਾਂ ਮਰੀ ਜਾਂਦਾ ਹੈ। ਪਤਾ ਨਹੀਂ, ਦੇਖ ਲਈ ਜਾ ਕੇ, ਮੈਂ ਤਾਂ ਜਾ ਨਹੀਂ। ਨਾ ਨਾ, ਕੋਈ ਨਹੀਂ, ਪੈਸਿਆਂ ਦਾ ਤਾਂ ਕਹਿ। ਚਲਾ ਗਿਆ ਤਾਂ। ਹਾਂ ਬਾਈ, ਫੋਰਮੈਨ ਨੇ ਬਣਾਤੀ ਰਸੋਈ ਤਾਂ ਐਨ ਵਧੀਆ। ਹਾਂ ਫੋਰਮੈਨ, ਆ ਬਿਜਲੀ ਵਾਲਾ ਸਾਨੂੰ ਪੰਗਾ ਫੇਰ ਛੇੜਤਾ। ਨਾਲੇ ਮੈਂ ਸਵੇਰੇ ਪੁੱਛਿਆ, ਦੇਖ ਲੈ। ਚੱਲ ਕੋਈ ਨਹੀਂ, ਪੱਟ ਕੇ ਇਹਨੂੰ ਨੀਵਾਂ ਕਰ ਦਿੰਦੇ ਆ। ਫਿਲਟੀ ਹੈਗੀ ਆਪਣੇ ਕੋਲ, ਅੱਧਾ ਘੰਟਾ ਲੱਗਣਾ। ਸ਼ਾਮ ਨੂੰ ਠੰਡੇ ਜਿਹੇ ਹੋਏ ਕਰੂੰਗਾ ਹੁਣ। ਹੁਣ ਮੈਂ ਰੋਪੜ ਚੱਲਿਆ ਟਾਇਲ ਲੈਣ ਉਰੇ ਵਾਸਤੇ, ਠੀਕ ਆ। 220 ਫੁੱਟ ਗਿਆ ਤੈਂ। ਕੈਮੀਕਲ ਪੰਜ ਤੇਰੇ ਥੈਲੇ। ਚੱਲ, ਇਹਨੂੰ ਭਰ ਦੇ ਇਹਨੇ। ਕੱਢ ਦੇ ਉਹਨੂੰ ਉੱਧਰ ਤੇ, ਕੋਈ ਨਹੀਂ, ਬਾਹਰ ਰੱਖ ਦੇ। ਉਰਲਾ ਵੀ ਭਰ ਦੇ। ਸਾਡੇ ਬੰਦੇ ਕਿੱਧਰ ਭੱਜ ਗਏ? ਲੈ ਵੀ ਪੇਂਟਰ ਨੇ ਗਾਡਰ ਨੂੰ ਵੀ ਕਰਤਾ ਉਹਨੂੰ, ਪੇਟੀਆਂ ਵੀ ਕਰਤੀਆਂ ਸਾਡੇ ਪੇਂਟਰ ਸਾਹਿਬ ਨੇ। ਅੱਜ ਬੜਾ ਕੰਡੇ ਪਰ ਹੋਇਆ ਵਾ ਇਹ। ਬਣਾਤੀਆਂ ਪੇਟੀਆਂ ਨਵੀਆਂ। ਅੱਛਾ, ਗਾਡਰ ਦਾ ਵੀ ਨੰਬਰ ਲਾਤਾ। ਚੱਲ। ਆਰਡਰ ਤਾਂ ਤਾਏ ਦਾ ਆਰਡਰ ਤਾਂ ਤਾਏ ਦਾ। ਉਹ ਹੈਂ? ਹੋ ਕਰਦੇ ਗਾਂ ਵੀ ਹੁਣ ਸਾਰੇ ਨੂੰ ਇਹ। ਉਹ ਪਰਾਂ ਜਰਜੀ ਚੰਗੀ ਨਹੀਂ ਲੱਗਣੀ, ਨਵੇੜਦੇ ਹੋਣੀ ਨੂੰ ਇੱਥੇ। ਚੱਲ ਮੈਂ ਵੀ ਦੇਖਾਂ ਉਧਰ ਸੋਨੀ ਨੂੰ। ਕਰਨਾ ਤਾਂ ਉਹ ਟੀਨਾਂ ਨੂੰ ਵੀ ਆ, ਉਹਨਾਂ ਨੂੰ ਕੱਢ ਕੇ ਫੇਰ ਕਰਾਂਗੇ ਕਦੇ। ਉਹ ਉੱਥੇ ਵਾਸਤੇ ਪੱਕੀਆਂ ਰੱਖ ਲੀਆਂ, ਰੰਗ ਰੁੰਗ ਕਰਾ ਕੇ ਐਨ ਰੱਖ ਲੈਣੀਆਂ। ਜਾਂ ਲੋੜ ਆਪਣੀਆਂ ਪਾ ਦੇ ਕਰਨੀਆਂ ਉੱਥੇ, ਨਹੀਂ ਫੇਰ ਕੱਢ ਦੇ ਕਰਨੀਆਂ ਤੂੜੀ ਵਾਲੇ ਮੂਹਰੇ ਲਾਉਣ ਨੂੰ। ਇਹ 15 ਪੈ ਗਈਆਂ। ਇਹ ਵੀ ਤੋਕੇ ਨਹੀਂ ਪਾਈਆਂ, ਚਾਰ ਪੰਜ ਹੋਰ ਪੈ ਜਾਣੀ ਦੀਆਂ। ਗਾਡਰ ਆ ਗਿਆ ਉੱਪਰ।
ਲੈ ਵੀ ਅੱਜ ਦੱਲੀ ਦੇ ਦਰਸ਼ਨ ਹੋ ਗਏ।
ਆਏਗਾ।
ਪੇਟੀ ਠੀਕ ਆ?
ਪੇਟੀ ਠੀਕ ਆ।
ਆ ਵਿਆਹ ਵਾਲੀ ਆ।
ਕਿਹੜੀ? ਇਹਦਾ ਵਿਆਹ ਵਾਲੀ ਹੈ।
ਵਿਆਹ ਲਿਖ ਦਿੰਦੇ 2006। ਇਹਦਾ ਤੈਨੂੰ ਮਿਲੂ ਵੀ ਵਿਆਹ ਚ ਤਾਂ ਹੀ ਆ।
ਸਾਡਾ ਨਵੀਂ ਪਈ ਉੱਕਣੀ।
ਕਿਹਦੇ?
ਰੰਗ ਵੀ ਨੀ ਉਤਰਿਆ।
ਤੁਹਾਡੇ। ਹੋਰ ਸੁਣਾ ਜਾ।
ਠੀਕ ਆ।
ਠੀਕ ਆ?
ਠੀਕ ਆ।
ਯਾਰ ਰੋਪੜ ਘੁਮਾ ਕੇ ਲਿਆਵਾਂ।
ਰੋਪੜ ਗਿਆ, ਮੇਰਾ ਪੈਣ ਲੱਗਿਆ।
ਪੈਣ ਲੱਗਿਆ। ਇਹ ਕਿਹੜਾ ਟਾਈਮ ਆ ਪੈਣ ਦਾ?
ਉਹ ਪਤਾ ਰਾਤ ਮੈਂ ਸੁੱਤਾ ਹੈਗਾ ਅੱਜ।
ਯਾਰ ਰੋਪੜ ਚੱਲੀਏ, ਟਾਈਲਾਂ ਲੈ ਕੇ ਆਉਣੀਆਂ। ਉਹ ਜਹਾਜ਼ 'ਤੇ ਚੱਲਣਾ ਆਪਾਂ ਨੇ।
ਤੂੰ ਜਾਇਆ ਮਾੜਾ ਜਿਹਾ, ਗਰਮੀ ਬਹੁਤ ਆ।
ਲੈ।
ਹੀਟਰ ਲੱਗਿਆ ਜ਼ਿਆਦਾ।
ਉਹਦੇ 'ਤੇ ਜਾਣਾ ਆਪਾਂ ਨੇ।
ਇਹਦੇ ਕੋਲ ਕਿੱਥੇ ਤੇ?
ਆ ਖੈਰ, ਬਾਈਪਾਸ ਪਰੇ ਉਰਲੇ ਪਾਸੇ ਦੁਕਾਨਾਂ ਨਹੀਂ ਦੋ?
ਇੱਕ ਨਵੀਂ ਜੀ ਖੁੱਲੀ ਇੱਕ।
ਹਾਂ।
ਮੋਟਾ ਜਿਹਾ।
ਇਹ ਨਹੀਂ ਮੈਨੂੰ ਪਤਾ ਹੈਗਾ।
ਮੋਟਾ ਜਿਹਾ ਇੱਕ ਸਰਦਾਰ ਜਿਹਾ।
ਹੁਣ ਉਹ ਇੱਕ ਪਰਾਂ ਤੇ।
ਇਹ ਮੈਂ ਉਹਦੇ ਲੈ ਕੇ ਮੋਟੇ ਦੇ ਦੇ।
ਇੱਧਰਲੀ ਸਾਈਡ ਵਾਲੇ ਤੇ।
ਹਾਂ।
ਕਿੰਨੇ? ਅੱਛਾ, ਵਧੀਆ ਰੇਟ ਦਾ?
ਵਧੀਆ ਰੇਟ ਦਾ ਉਹਦੀ ਲੈ ਕੇ ਆਇਆ ਸੀ, ਇੰਨੇ ਟਾਈਮ ਦਾ ਮਿਲਣਾ ਸੀ।
ਅੱਛਾ। ਆ ਤੂੰ ਵੀ ਲਿਆਇਆ ਤਾਂ ਟਾਈਲਾਂ।
ਉਹਦੇ ਲਿਆ ਤਾ।
ਮੈਂ ਵੀ ਲੈਣ ਚੱਲਿਆ, ਥੋੜੀ ਜਿਹੀ ਲੈ ਕੇ ਆਉਣੀ 200 ਫੁੱਟ।
ਹਾਂ।
ਮੈਂ ਚੱਲ ਜਾਏ ਆਵਾਂ।
ਸ਼ਾਮ ਨੂੰ ਚੱਲਦੇ ਮਾੜਾ ਜਿਹਾ ਘੰਟਾ ਰੇਟ।
ਹੈਂ?
ਅੱਧਾ ਘੰਟਾ ਰੇਟ।
ਹਾਂ।
ਅੱਧਾ ਘੰਟਾ ਰੇਟ ਚੱਲਦੇ ਆਪਾਂ।
ਨਾਲੇ ਕਹਿੰਦਾ ਪੈਣਾ ਹੈ, ਹੁਣ ਕਰਨਾ ਕਿਆ ਤੈਂ?
ਅੱਧਾ ਘੰਟਾ ਰੇਟ ਚੱਲਦੇ, ਨਹਾ ਧੋ ਕੇ ਚੱਲਦੇ ਆ।
ਨਹਾਉਣੇ ਨੂੰ ਪਤਾ ਨਹੀਂ ਕਿ ਆ ਜਾਣਾ ਬਾਈਪਾਸ ਪਰ।
ਅੱਧਾ ਘੰਟਾ ਰੇਟ ਕਹਿੰਦਾ ਮੈਂ।
ਅੱਧਾ ਘੰਟਾ ਰੇਟ ਜਾਂ ਹੱਥ ਮੂੰਹ ਧੋਇਆ ਕਰਾਂ ਜਾਇਆ।
ਅਰੇ ਹੁਣ ਵੀ ਆ ਬਸ।
ਉਹ ਸ਼ਾਮ ਨੂੰ ਨਹਾ ਲਈ, ਮੈਂ ਵੀ ਨਹਾਉਣਾ, ਸ਼ਾਮ ਨੂੰ ਨਹਾਉਂਗੇ।
ਕਿਆ ਯਾਰ।
ਜਾ ਛੇਤੀ ਕਰ। ਠੀਕ ਆ? ਆਉਂਗਾ ਫਿਰ? ਆ ਜਾ ਫਿਰ, ਛੇਤੀ ਕਰ। ਚੱਲ ਦੇਖਦੇ ਆ ਜੇ ਆਉਂਦਾ ਫਿਰ 10 ਮਿੰਟ ਅੜ ਕੇ ਚੱਲਦੇ। ਲੰਘ ਜਾ ਉਰੀ ਨੂੰ।
ਖੁੱਲਾ ਹੀ ਆ ਗੇਟ ਚਾਚੇ।
ਉਹ ਖੁੱਲਾ ਹੈ ਗੇਟ।
ਖੇਡ ਖੁੱਲਾ ਚਾਚੇ।
ਇਹ ਆਪਣੀ ਮਰਜ਼ੀ ਦਾ ਮਾਲਕ ਆ, ਛੜੇ ਬੰਦੇ ਨੂੰ ਨਹੀਂ ਜੜੀ ਦਾ ਹੁੰਦਾ। ਉਹ ਜਾਇਆ ਜਾ, ਛੇਤੀ ਕਰ, ਆ ਜਾ ਫਿਰ ਮੁੜ ਕੇ। ਲੈ, ਹੈ ਸਾਲਾ
ਗੁੱਸਾ ਹੋ ਗਿਆ ਹੁਣ।
ਆਇਆ ਤਾਂ ਨਹੀਂ, ਮੈਂ ਤੈਨੂੰ ਠੀਕ ਕਰ ਚੱਲੀਏ।
ਚਾਚੇ ਦਾ ਸਟਾਈਲ ਤਾਂ ਦੇਖ ਲਓ। ਲੈ।
ਲਓ ਜੀ, ਲਾਤੀ ਫਾਈਬਰ, ਵਧੀਆ ਲੱਗਦੀ ਆ ਹੁਣ। ਰੰਗ ਅਸਲ 'ਚ ਪੇਟੀਆਂ ਵਾਲਾ ਇਹਨੂੰ ਕਰਨਾ ਤਾਂ ਹੈ ਕਹਿੰਦੇ।
ਹਾਂ, ਇਹ ਵੀ ਠੀਕ ਆ, ਚਲੋ।
ਠੀਕ ਆ, ਚੱਲ ਲਾ ਦੇ ਗੇਟ। ਖੋਲ ਦੇ, ਮੈਂ ਚੱਲਿਆ ਆਏਂਗੀ। ਸਮਝ ਗਈ? ਘੁੱਗੀ ਕੈ ਦੱਲੀ ਨੇ ਕਿੱਥੇ ਆਉਣਾ, ਕੱਲੀ ਨੂੰ ਜਾਣਾ ਪੈਣਾ। ਚੱਲ ਲੈ ਕੱਢ ਦੇ ਜਾਮੇ ਨੂੰ। ਠੀਕ ਆ, ਲੱਗਦਾ? ਚੱਲ ਬਸ ਆ ਜਾ, ਖੋਲ ਦੇ ਗੇਟ। ਜਾ ਕੇ ਦੇਖਾਂ, ਲਿਆਵਾਂ ਟਾਇਲ, ਸਵੇਰੇ ਫਿਰ ਲਾਉਣੀ ਆ ਉਹਨਾਂ ਨੇ। ਉਹ ਪਾਈ ਨਾ ਅਜੇ, ਹੁਣ ਤਾਂ ਸੀਮਿੰਟ ਪਾ ਕੇ ਹਟਿਆ ਉਹਦੇ ਚ, ਹਿੱਲ ਜਾਣਾ ਉਹਨੇ। ਤੰਗ ਕਰੂੰਗਾ, ਪੱਟ ਦਾਂਗੇ, ਕੋਈ ਗੱਲ ਨਹੀਂ। ਚੱਲ ਹੁਣ ਲੋਟ ਆ ਗਏ ਇਹ।
ਠੀਕ, ਫਿਰ ਆਏ ਦੇ।
ਚੱਲ ਠੀਕ ਆ। ਥੱਲੇ ਤਾਂ ਨਹੀਂ ਲੱਗਦਾ?
ਉਧਰਲਾ ਥੋੜਾ ਜਿਹਾ ਲੱਗਿਆ ਮੈਨੂੰ ਲੱਗਦਾ।
ਨਹੀਂ, ਉਹ ਤਾਂ ਗਾਟੀ ਆ ਕੋਈ। ਉਹ ਚੱਕ ਲੈ ਜਾ ਉਧਰ ਨੂੰ ਆਰੀ ਉਰੀ, ਠੀਕ ਆ। ਤਸਲਾ ਪਿਆ ਰਹਿਣ ਦੀ ਸੀਮੈਂਟ ਵਾਲਾ। ਬਾ ਠੀਕ ਆ। ਲਓ ਜੀ, ਆ ਫਾਇਦਾ ਰੇਹੜੀ ਦਾ। ਲੱਦ ਲਈਆਂ, ਬਾਕੀ ਸੀਮੈਂਟ ਲੱਦ ਲਿਆ। ਇੱਕ ਗੋਲਡ ਲਾਈਟ ਲੱਤੀ ਆ, ਗੋਲਡ ਡਾਰਕ। ਕੱਲ੍ਹ ਨੂੰ ਖੋਲ ਕੇ ਦਿਖਾਵਾਂਗੇ, ਉੱਥੇ ਫੋਟੋ ਖਿੱਚਣੀ ਭੁੱਲ ਗਿਆ ਮੈਂ। ਜੇ ਘਰਾਂ ਜਾ ਕੇ ਟਾਈਮ ਲੱਗਿਆ ਤਾਂ ਘਰਾਂ ਦੇਖਾਂਗੇ ਖੋਲ ਕੇ। ਰੋਪੜ ਲੈਣ ਆਏ ਵੇ ਆ। 300 ਰੁਪਏ ਕੀ ਪੇਟੀ ਮਿਲੀ ਆ। 26 ਪੇਟੀਆਂ ਲੱਤੀਆਂ। ਆਪਣੀ ਸਕੂਟਰੀ ਲਿਆਏ, ਮੌਜ ਗੱਲ, ਲੱਦ ਕੇ ਲੈ ਜਾਂਗੇ ਹੁਣ। ਕਿੰਨੀਆਂ ਰਹਿ ਗਈਆਂ?
ਛੇ ਰਹਿ ਗਏ।
ਬਸ ਹੋ ਗਈਆਂ ਲੋਡ। 4 ਕੁਇੰਟਲ ਵਜਨ ਹੋ ਜਾਣਾ। ਚਲੋ ਦੇਖਦੇ ਜੀ, ਘਰ ਨੂੰ ਚੱਲਦੇ ਹਾਂ ਲੱਦ ਕੇ ਫਿਰ। ਲਓ ਜੀ, ਟਾਈਲਾਂ ਲੈ ਲਈਆਂ ਇੱਧਰ ਤੇ। ਕਲਰ ਪਸੰਦ ਕੀਤਾ ਆਪਾਂ ਨੇ, ਹੁਣ ਦਿਖਾਇਆ, ਦੁਬਾਰਾ ਆਏ ਤੇ ਇੱਧਰ ਨੂੰ। ਇੱਧਰ ਲੱਗਿਆ ਵਾ। ਇਹ ਵਾਲਾ ਲੱਗਾ ਜਿਹੜਾ ਲਾਇਆ। ਬਾਕੀ ਦੇਖਦੇ ਆ ਹੁਣ ਵਿਹੜੇ 'ਚ ਲਾ ਕੇ ਕਿਹੋ ਜਿਹੀ ਲੱਗਦੀ। ਇਹ ਵਾਲਾ ਕਲਰ ਲੱਤਾ, ਬਾਕੀ ਹੋਰ ਕਲਰ ਵੀ ਤੇ ਹੋਰ ਨਹੀਂ ਪਸੰਦ ਵਧੀਆ ਲੱਗੇ ਇੰਨੇ, ਇਹ ਜ਼ਿਆਦਾ ਵਧੀਆ ਲੱਗਿਆ। ਚਲੋ ਚੱਲਦੇ ਆ ਜੀ ਫਿਰ ਹੁਣ ਘਰ ਨੂੰ ਜਾ ਕੇ ਤਾਰੀਏ ਰੇਹੜੀ 'ਤੇ ਵਜਨ ਲੱਦਿਆ 50 ਕੁਇੰਟਲ, 5 ਕੁਇੰਟਲ।